ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ 'ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਚੰਗੇ ਮਿਲਕ ਰਿਕਾਰਡ ਵਾਲੀ ਵੱਡੀ ਮੱਝ ਲੈ ਕੇ ਆਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਜਿਹਨੂੰ ਨਗ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹਰਨੇਕ ਸਿੰਘ ਜੀ।
ਪਿੰਡ ਜੀ?
ਪਿੰਡ ਜੀਤਾ ਸਿੰਘ ਵਾਲਾ ਜੀ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਹੈਗਾ ਮੋਗਾ, ਤਹਿਸੀਲ ਨਿਹਾਲੇ ਵਾਲਾ।
ਠੀਕ ਆ। ਸੂਆ ਕਿੰਨਵਾਂ ਸੁੰਦੀ?
ਸੂਆ ਜੀ ਤੀਜਾ ਹੈ।
ਤੀਜਾ ਸੂਆ ਸੁੰਦੀ ਆ। ਸਮਾਂ ਕਿੰਨਾ ਲਊਗੀ ਜੀ?
ਸਮਾਂ ਜੀ ਦਿਨ ਪੂਰੇ ਹੈ।
ਇੱਕ ਦੋ ਦਿਨ ਜਿਹੜੇ ਉੱਪਰ ਲਊ ਉਹੀ ਲੈਣੇ ਆ।
ਉੱਪਰ, ਹਾਂ, ਲੈ।
ਠੀਕ ਆ ਜੀ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਪਿਛਲੇ ਸੂਏ 20 ਲੀਟਰ ਦਾ।
ਚੋਇਆ ਵਾ?
ਹਾਂਜੀ ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਹਾਂ, ਗਾਰੰਟੀ ਹੈ ਜੀ, ਓਕੇ।
ਠੀਕ ਆ। ਐਗਤੀਆ ਜਾਊ ਪਲੱਸ ਬਾਈ?
ਹਾਂ ਹਾਂਜੀ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੁੰਦੀ ਆ ਜੀ। ਕੱਦ ਕਾਠ ਵੀ ਚੰਗਾ, ਵਜਨ ਵਜੂਦ ਵੀ ਚੰਗਾ, ਗੋਲ ਸਿੰਗ ਆ ਜੀ। ਕੱਦ ਵੇਲ ਤੁਸੀਂ ਦੇਖ ਹੀ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕਿਤੇ ਭੋਰਾ ਵੀ ਨਹੀਂ ਜੀ। ਤਿਆਰੀ ਹੌਲੀ ਤੋਰਿਓ ਜੀ। ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ ਜੀ। ਬਾਕੀ ਸੰਭੀ ਪਲੀ ਆ ਜੀ। ਪਿਛਲੇ ਸੂਏ ਇਹਦਾ 20 ਲੀਟਰ ਦਾ ਰਿਕਾਰਡ ਆ। ਐਗਤੀਆਰ ਉਮੀਦ ਪਲੱਸ ਦੀ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਕੱਦ ਵਜਨ ਵਾਲੀ ਆ ਵੀਰੇ, ਜਿੰਨੀ ਸੋਹਣੀ ਤਿਆਰੀ ਕੀਤੀ ਆ। ਬਾਹਰ ਹੀ ਬੰਨ ਲਿਓ ਜੀ, ਹੱਕ ਵੀ ਆ ਦੇਣ ਦਾ 20 ਲੀਟਰ। ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਗਾ, ਕਿਉਂਕਿ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹੁਣ ਚੈੱਕ ਕਰੋ ਜੀ, ਤਿਆਰੀ ਚੈੱਕ ਕਰਮ ਵਾਲੀ ਦੀ, ਪੂਰਾ ਸ਼ਾਨਦਾਰ ਤੇ ਵੱਡਾ ਹਵਾਨਾ ਜੀ। ਬਾਕੀ ਗੋਲ ਸਿੰਗੀ ਆ, ਕੱਦ ਬੇਲ ਵਾਲੀ ਆ, ਮਿਲਕ ਵੇਨ ਚੈੱਕ ਕਰ ਲਓ, ਫੁੱਲ ਸਟਰੋਂਗ ਆਉਂਦੀ ਆ। ਚਾਰ ਹੀ ਥਣ ਆ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਯੈਸ ਤੇ ਨੋ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਮੁੱਲ ਤਾਂ ਇਹ 2,15,000 ਆ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ, ਦੋ ਦੀ ਦੇ ਦਾਂਗੇ।
2 ਲੱਖ ਪੂਰੇ ਦੀ ਦੇ ਦਾਂਗੇ।
ਹਾਂਜੀ।
ਠੀਕ ਹੈ ਜੀ। 2,15,000 ਰੁਪਈਆ ਦੀ ਕੀਮਤ ਹੈ ਜੀ। ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਯਾਨੀ 2 ਲੱਖ ਦੀ ਆਪਾਂ ਪੂਰੀ ਮੱਝ ਦੇ ਦਾਂਗੇ ਜੀ। ਜਿਹਨੂੰ ਨਾ
ਚਵਾ ਕੇ ਵੀ ਲੈ, ਲੀਟਰ ਮਾਰ ਕੇ ਵੀ ਦੇ ਦਾਂਗੇ ਜੀ।
ਜੇ ਕੋਈ ਵੀਰ ਸੌਦਾ ਕਰ ਲਿਆ, ਆਪਾਂ ਚਵਾ ਕੇ ਦੇ ਦਾਂਗੇ ਸੂਏ ਤੋਂ।
ਹਾਂਜੀ ਹਾਂਜੀ।
ਠੀਕ ਆ। ਕੋਈ ਵੀਰ ਬਾਈ ਕਹਿੰਦਾ ਆਪਣੇ ਨਾਲ ਸੌਦਾ ਕਰ ਲੇ, ਆਪਾਂ 20 ਲੀਟਰ ਚਵਾ ਕੇ ਵੀ ਦੇ ਦਾਂਗੇ ਜੀ। ਉਹਦਾ ਫਿਰ ਬਿਆਨਾ ਦੇਣਾ ਪਊਗਾ ਤੁਹਾਨੂੰ। ਬਾਕੀ ਚੰਗੀ ਆ, ਭਾਰ ਪਿੱਛੇ ਦੀ ਗਾਰੰਟੀ ਆ, ਪਿੱਠ ਪੂੜਾ ਚੌੜਾ, ਚੰਗੀ ਸੰਭੀ ਪਲੀ ਆ ਵੀਰੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।